ਜੀ ਸਰ, ਮੋਦੀ ਸਾਹਿਬ ਦਾ ਦੌਰਾ ਅੱਜ, ਬਾੜ੍ਹ ਪ੍ਰਭਾਵਿਤ ਇਲਾਕਿਆਂ ਦਾ, ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਸਾਡਾ ਜਿਹੜਾ ਹੈ, ਉਹ ਬੁਰੀ ਤਰ੍ਹਾਂ ਤ੍ਰਸਤ ਹੈ ਬਾੜ੍ਹ ਦੇ ਨਾਲ। ਅਰਬਾਂ ਰੁਪਏ ਦਾ ਸਾਡੇ ਕਿਸਾਨ ਭਰਾਵਾਂ ਦਾ, ਜਿਹੜੇ ਵੀ ਬਾਰਡਰ ਦੇ ਕਿਨਾਰੇ ਰਹਿੰਦੇ ਹੈ, ਉਹ ਭਰਾਵਾਂ ਦਾ ਨੁਕਸਾਨ ਹੋਇਆ, ਜਾਨੀ ਵੀ ਹੋਇਆ, ਮਾਲੀ ਵੀ ਹੋਇਆ, ਹਰ ਤਰ੍ਹਾਂ ਦੇ ਨਾਲ ਪੰਜਾਬ ਜਿਹੜਾ ਹੈ ਉਹ ਬੁਰੀ ਤਰ੍ਹਾਂ ਤ੍ਰਸਤ ਹੈ। ਲੋਕ, ਓਪੋਜੀਸ਼ਨ ਜਿਹੜੀ ਹੈ ਉਹ ਰਾਜਨੀਤੀ ਕਰ ਰਹੀ ਹੈ, ਕਈ ਫੋਟੋ ਸੈਸ਼ਨ ਵੀ ਹੋ ਰਹੇ ਹੈ, ਕਈ ਜਿਹੜੇ ਹੈ ਬੜੇ ਸੀਰੀਅਸ ਐਫਰਟਸ ਵੀ ਕਰ ਰਹੇ ਹੈ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਪੰਜਾਬ ਦੇ ਵਿੱਚ ਦੌਰਾ ਹੈ। ਭਾਰਤੀ ਜਨਤਾ ਪਾਰਟੀ ਤੇ ਉਹਦਾ ਨੇਤਰਤਵ ਪੰਜਾਬ ਦੇ ਨਾਲ ਖੜਾ ਹੈ, ਹਰ ਦੁੱਖ ਸੁੱਖ ਦੇ ਵਿੱਚ ਉਹਦੀ ਸਾਂਝ ਹੈ। ਤੇ ਅਸੀਂ ਤੇ ਤੁਹਾਡੇ ਮਾਧਿਅਮ ਰਾਹੀਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹੀ ਅਪੀਲ ਕਰਾਂਗੇ ਕਿ ਪੰਜਾਬ ਦੇ ਉੱਤੇ ਬੜੀ ਵੱਡੀ ਇੱਕ ਆਪਦਾ ਆ ਗਈ ਹੈ। ਜਿਹੜੇ ਜਿਹੜੇ ਪਰਿਵਾਰ ਤ੍ਰਸਤ ਹੈ, ਉਹਨਾਂ ਨੂੰ ਤੁਸੀਂ ਡਾਇਰੈਕਟ ਜਿਹੜਾ ਹੈ ਉਹ DBT cash ਜਿਹੜਾ ਬੈਂਕ ਟ੍ਰਾਂਸਫਰ ਦਿਓ, ਤਾਂ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਗਿੱਧ ਦ੍ਰਿਸ਼ਟੀਆਂ ਲਗਾ ਕੇ ਬੈਠੇ ਦੇ ਹੈ, ਜਿਹੜੇ ਇਸ ਆਪਦਾ ਨੂੰ ਅਵਸਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਤੇ ਗੰਦੀ ਰਾਜਨੀਤੀ ਕਰ ਰਹੇ ਹੈ, ਨਾ ਕਿ ਧੰਨਵਾਦ ਹੋਏ, ਟੀਕਾ ਟਿੱਪਣੀਆਂ ਕਰ ਰਹੇ ਹੈ। ਆਪ ਤੇ ਕੁਛ ਉਹਨਾਂ ਕੋਲ ਹੋਇਆ ਨਹੀਂ, ਆਪ ਤੇ ਬੁਰੀ ਤਰ੍ਹਾਂ ਜਿਹੜੀ ਹੈ ਉਹ ਪੰਜਾਬ ਗਵਰਨਮੈਂਟ ਦਾ ਫੇਲਿਅਰ ਹੈ। ਬਾੜ੍ਹ ਜਿਹੜੀ ਪੰਜਾਬ ਦੇ ਵਿੱਚ ਆਈ ਹੈ, ਉਹ ਵੀ ਇਰੀਗੇਸ਼ਨ ਡਿਪਾਰਟਮੈਂਟ ਦਾ ਬੜਾ ਵੱਡਾ ਇੱਕ ਫੇਲਿਅਰ ਹੈ। ਇਹ ਗੱਲਾਂ ਜਾਂਚ ਦਾ ਵਿਸ਼ਾ ਹੈ। ਫਲੱਡ ਜਿਹੜੇ ਗੇਟ ਹੈ ਉਹ ਟੁੱਟ ਗਏ, ਉਹ ਰਿਪੇਅਰ ਹੀ ਨਹੀਂ ਕੀਤੀ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਸੈਂਟਰ ਟਾਈਮ ਟੂ ਟਾਈਮ ਇਹਨਾਂ ਨੂੰ ਦੇ ਰਿਹਾ ਸੀਗਾ, ਉਹਦਾ ਸਹੀ ਇਹਨਾਂ ਨੇ ਯੂਟਿਲਾਈਜੇਸ਼ਨ ਨਹੀਂ ਕੀਤਾ। ਪਰ ਅੱਜ ਅਸੀਂ ਪ੍ਰਧਾਨ ਮੰਤਰੀ ਦੇ ਦੌਰੇ ਦੇ ਉੱਤੇ ਇਹ ਗੱਲਾਂ ਨਾ ਕਰਦੇ ਹੋਏ, ਇਹ ਜਾਂਚ ਦਾ ਵਿਸ਼ਾ ਹੈ। ਅਸੀਂ ਇਹੀ ਪ੍ਰਧਾਨ ਮੰਤਰੀ ਨੂੰ ਦੁਆ ਕਰਾਂਗੇ, ਰਿਕੁਐਸਟ ਕਰਾਂਗੇ ਕਿ ਪੰਜਾਬ ਦੀ ਜੀ ਖੋਲ੍ਹ ਕੇ ਮਦਦ ਕਰ ਦਿਓ, ਕਿਉਂਕਿ ਪੰਜਾਬ ਬੁਰੀ ਤਰ੍ਹਾਂ ਤ੍ਰਸਤ ਹੈ। ਇਹਦੇ ਨਾਲ ਹੀ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਉਹ ਬੈਨੀਫਿਟ ਜਿਹੜੇ ਵੀ ਤੁਸੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿਓ, ਉਹਨਾਂ ਦੇ ਡਾਇਰੈਕਟ ਬੈਂਕ ਦੇ ਵਿੱਚ ਦਿਓ, ਨਾ ਕਿ ਪੰਜਾਬ ਸਰਕਾਰ ਦੇ ਥਰੂ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ, ਇਹਨਾਂ ਨੇ ਇਹ ਪੈਸਾ ਜਿਹੜਾ ਹੈ, ਇਹ ਹੋਰ ਕਿਸੇ ਤਰਫ ਇਹਨਾਂ ਨੇ ਗਲਤ ਯੂਟਿਲਾਈਜੇਸ਼ਨ ਕਰ ਜਾਣਾ, ਜਿਸ ਤਰੀਕੇ ਨਾਲ ਅੱਗੇ ਇਹ ਸੈਂਟਰ ਦੇ ਪੈਸੇ ਦਾ ਕਰਦੇ ਰਹੇ ਆ ਦੁਰਉਪਯੋਗ।
ਮੈਨੂੰ ਬੜਾ ਹਾਸਾ ਆਉਂਦਾ ਹੈ, ਇਹ ਪਾਲਿਸੀਆਂ ਚਲਾ ਰਹੇ, ਤੁਹਾਡਾ ਖੇਤ ਤੁਹਾਡੀ ਰੇਤ। ਉਹ ਯਾਰ, ਜਿਹਦੀ ਫਸਲ ਤਬਾਹ ਹੋ ਗਈ, ਜਿਹਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਖੜਾ ਝੋਨਾ ਜਿਹੜਾ ਹੈ ਉਹ ਰੁੜ੍ਹ ਗਿਆ ਪਾਣੀ ਦੇ ਵਿੱਚ, ਉਹਨੂੰ ਤੁਸੀਂ ਤੁਹਾਡਾ ਖੇਤ ਤੁਹਾਡੀ ਰੇਤ ਇੱਕ ਸਕੀਮ ਦੇ ਕੇ ਬੜਾ ਵੱਡਾ ਆਪਣੀ ਪਿੱਠ ਥਪਥਪਾਉਣ ਦੀ ਕੋਸ਼ਿਸ਼ ਨਾ ਕਰੋ। ਕਿਸਾਨ ਜਿਹੜਾ ਹੈ ਉਹਦੇ ਨਾਲ ਭੋਲਾ ਭਾਲਾ ਹੈ, ਉਹਦੇ ਨਾਲ ਰਾਜਨੀਤੀ ਨਾ ਕਰੋ। ਬਸ ਮੈਂ ਇਹੀ ਅਪੀਲ ਕਰਾਂਗਾ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ, ਹਰ ਨੇਤਾ ਪੂਰੀ ਤਰ੍ਹਾਂ ਇਮਾਨਦਾਰੀ ਦੇ ਨਾਲ ਪੰਜਾਬ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ, ਹੜ੍ਹ ਪ੍ਰਭਾਵਿਤਾਂ ਦੇ ਨਾਲ ਖੜਾ।
ਜੀ।
ਇੱਕ ਗੱਲ ਹੋਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਉਹਨਾਂ ਨੂੰ ਅਪੀਲ ਕਰਾਂਗਾ ਹੱਥ ਜੋੜ ਕੇ ਕਿ ਪੰਜਾਬ ਦੀ ਇਸ ਟਾਈਮ ਜ਼ਰੂਰਤ ਪੂਰੀ ਕਰਨ ਦਾ ਸਮੇਂ ਹੈ। ਇੱਕ ਵੱਡਾ ਪੈਕੇਜ ਪੰਜਾਬ ਨੂੰ ਚਾਹੀਦਾ। ਮੈਂ ਦੁਬਾਰਾ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਉਹ ਪੈਕੇਜ ਜਿਹੜਾ ਹੈ ਉਹ direct DBT, direct bank transfer ਦੇ ਥਰੂ ਹਰ ਪੀੜਿਤ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਨਹੀਂ ਹੋ ਰਹੀ, ਕਿਉਂਕਿ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਉਹ ਫੋਰਨ ਕੰਟਰੀਜ਼ ਦੇ ਵਿੱਚ, ਮਲੇਸ਼ੀਆ ਦੇ ਵਿੱਚ ਸੈਰ ਕਰ ਰਹੇ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹੈ ਵੱਡੇ, ਉਹ ਦਿੱਲੀ ਜਾਂ ਪਤਾ ਨਹੀਂ ਕਿਤੇ ਹੋਰ ਜਾ ਕੇ ਬੈਠ ਗਏ ਹੈ। ਤੇ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਮੁੱਖ ਮੰਤਰੀ ਹੈ ਉਹ ਹਸਪੀਟਲਾਈਜ਼ ਹੋ ਗਏ ਹੈ। ਤੇ ਪੰਜਾਬ ਨੂੰ ਹੁਣ ਸਿਰਫ ਭਾਰਤੀ ਜਨਤਾ ਪਾਰਟੀ ਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋ ਹੀ ਆਸ ਹੈ। ਉਹ ਆਸ ਸਾਨੂੰ ਵੀ ਆਸ ਹੈ ਕਿ ਬੜੀ ਜਲਦ ਪੰਜਾਬ ਦੀ ਜਿਹੜੀ ਹੈ ਪੂਰੀ ਹੋਏਗੀ। ਜੈ ਹਿੰਦ, ਜੈ ਭਾਰਤ, ਧੰਨਵਾਦ।